ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ। ਬੁਲੇਟਿਨ ਦਾ ਕਰਾਂਗੇ ਆਗਾਜ਼ ਔਰ ਗੱਲ ਸਭ ਤੋਂ ਪਹਿਲਾਂ ਤਰਨਤਾਰਨ ਦੀ ਕਰ ਲੈਂਦੇ ਹਾਂ, ਜਿੱਥੇ ਇੱਕ ਨਵਾਂ ਵਿਵਾਦ ਛਿੜਿਆ। ਤਰਨਤਾਰਨ ਦੇ ਵਿੱਚ ਸੰਤ ਭਿੰਡਰਾਂਵਾਲਿਆਂ ਦੀ ਫੋਟੋ ਤੇ ਵਿਵਾਦ ਹੋਇਆ। ਗੁਰਦੁਆਰਾ ਪਹੁਵਿੰਡ ਸਾਹਿਬ ਦੇ ਪ੍ਰਧਾਨ ਦੀ ਗੱਡੀ ਤੇ ਹਮਲਾ ਵੀ ਹੋਇਆ। ਪਿੰਡ ਪਹੁਵਿੰਡ ਦੇ ਵਿੱਚ ਜੋੜ ਮੇਲੇ ਦੌਰਾਨ ਇਹ ਹੰਗਾਮੇ ਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ। ਜੋੜੇ ਗੰਢਣ ਦੀ ਸੇਵਾ ਵਾਲੇ ਟੈਂਟ ਦੇ ਵਿੱਚ ਲੱਗੀ ਸੀ ਫੋਟੋ, ਕਮੇਟੀ ਤੇ ਜ਼ਬਰਨ ਤਸਵੀਰ ਉਤਰਵਾਉਣ ਦੇ ਇਲਜ਼ਾਮ ਲੱਗੇ ਨੇ। ਫੋਟੋ ਲਗਾਉਣ ਵਾਲੇ ਪ੍ਰਧਾਨ ਦੀ ਗੱਡੀ ਤੇ ਹਮਲਾ ਹੋਇਆ ਹੈ। ਸੋ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਦੇ ਉੱਤੇ ਸਮਰਪਿਤ ਇਤਿਹਾਸਿਕ ਨਗਰ ਪਹੁਵਿੰਡ ਸਾਹਿਬ ਦੇ ਵਿੱਚ ਚੱਲ ਰਹੇ ਜੋੜ ਮੇਲੇ ਦੇ ਵਿੱਚੋਂ ਸੰਤ ਖਾਲਸਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਤਸਵੀਰ ਉਤਾਰਨ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਇਹ ਵਿਵਾਦ ਛਿੜਿਆ। ਕਥਿਤ ਤੌਰ ਤੇ ਵਾਇਰਲ ਵੀਡੀਓ ਦੇ ਵਿੱਚ ਕੁਝ ਕੁ ਨੌਜਵਾਨ ਜੋੜ ਮੇਲੇ ਦੇ ਵਿੱਚ ਲੱਗੇ ਪੰਡਾਲ ਦੇ ਵਿੱਚ ਸੰਗਤਾਂ ਦੀਆਂ ਜੁੱਤੀਆਂ ਗੰਢਣ ਦੀ ਕਾਰ ਸੇਵਾ ਕਰਨ ਆਏ ਸਨ, ਤਾਂ ਉਸ ਪੰਡਾਲ ਦੇ ਵਿੱਚ ਸੰਤ ਭਿੰਡਰਾਂਵਾਲਿਆਂ ਦੀ ਫੋਟੋ ਲਗਾਈ ਗਈ ਸੀ, ਜਿਸ ਨੂੰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਜ਼ਬਰਦਸਤੀ ਉਤਰਵਾ ਦਿੱਤਾ ਗਿਆ ਸੀ। ਇਸ ਘਟਨਾ ਦੀ ਸਮੂਹ ਸਿੱਖ ਜਥੇਬੰਦੀਆਂ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਵੀ ਕੀਤੀ ਜਾ ਰਹੀ ਹੈ। ਇਸ ਘਟਨਾ ਸੰਬੰਧੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਤਰਨਤਾਰਨ ਤੋਂ ਪ੍ਰਧਾਨ ਹਰਪਾਲ ਸਿੰਘ ਬਲੇਰ ਤੇ ਸਤਿਕਾਰ ਕਮੇਟੀ ਦੇ ਆਗੂ ਭਾਈ ਰਣਜੀਤ ਸਿੰਘ ਉਦੋਕੇ ਨੇ ਪਹੁਵਿੰਡ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਮੇਲੇ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਫੋਟੋ ਨੂੰ ਜ਼ਬਰਦਸਤੀ ਉਤਰਵਾਉਣ ਨੂੰ ਬੇਹੱਦ ਨਿੰਦਣਯੋਗ ਕਰਾਰ ਦਿੱਤਾ। ਰਵਿੰਦਰ ਖਹਿਰਾ ਸਾਡੇ ਸਹਿਯੋਗੀ ਇਸ ਵੇਲੇ ਫੋਨ ਲਾਈਨ ਤੇ ਜੁੜੇ ਹੋਏ ਨੇ। ਰਵਿੰਦਰ, ਪਹਿਲੇ ਤਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਉਸ ਵੀਡੀਓ ਦੇ ਵਿੱਚ ਤਾਂ ਜ਼ਰੂਰ ਵਿਰੋਧ ਦਿਖਾਈ ਦੇ ਰਿਹਾ, ਪਰ ਪੂਰੀ ਤਸਵੀਰ ਜਾਨਣਾ ਚਾਹਾਂਗੇ, ਆਖਿਰਕਾਰ ਹੋਇਆ ਕੀ ਸੀ, ਮਾਮਲਾ ਕੀ ਹੈ?
ਜੀ ਮਨਪ੍ਰੀਤ, ਬਿਲਕੁਲ ਜੀ, ਇਹ ਪਹੁਵਿੰਡ ਸਾਹਿਬ ਵਿਖੇ ਜਦੋਂ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਸੀ, ਤਾਂ ਵੱਖ-ਵੱਖ ਜਿਹੜੀਆਂ ਦੁਕਾਨਾਂ ਲੱਗੀਆਂ ਸਨ, ਤਾਂ ਇੱਕ ਦੁਕਾਨ ਸੀ ਜੋ ਲੱਗੀ ਹੋਈ ਸੀ, ਤਾਂ ਉੱਥੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਦੇ ਜਿਹੜੇ ਪੋਸਟਰ ਲੱਗੇ ਹੋਏ ਸਨ, ਤਾਂ ਜਿਹੜਾ ਪ੍ਰਬੰਧਕੀ ਕਮੇਟੀ ਵੱਲੋਂ ਉੱਥੇ ਆਣ ਕੇ ਪਹਿਲਾਂ ਉਹਨਾਂ ਨੂੰ ਪੋਸਟਰ ਉਤਾਰਨ ਲਈ ਕਿਹਾ ਗਿਆ, ਤਾਂ ਉਹਨਾਂ ਵੱਲੋਂ ਮਨਾ ਕੀਤਾ ਗਿਆ ਕਿ ਅਸੀਂ ਇਹ ਪੋਸਟਰ ਨਹੀਂ ਉਤਾਰਾਂਗੇ। ਤਾਂ ਉਸ ਤੋਂ ਬਾਅਦ ਪ੍ਰਬੰਧਕੀ ਕਮੇਟੀ ਵੱਲੋਂ ਆਪਣੇ ਸਾਥੀਆਂ ਦੇ ਨਾਲ ਜਿਹੜੇ ਕੋਈ ਪੋਸਟਰ ਜਬਰੀ ਉਤਾਰੇ ਗਏ, ਤਾਂ ਜਿਹੜਾ ਰੋਸ ਬਾਅਦ ਦੇ ਵਿੱਚ ਉੱਥੇ ਲੋਕਾਂ ਦੇ ਵਿੱਚ ਪਾਇਆ ਗਿਆ। ਤਾਂ ਉਸ ਤੋਂ ਬਾਅਦ ਦੇ ਵਿੱਚ ਜਦ ਇਹ ਮਾਮਲਾ ਗਰਮਾਇਆ, ਤਾਂ ਫਿਰ ਜਦੋਂ ਪ੍ਰਧਾਨ ਜੀ ਗੱਡੀ ਤੇ ਜਾ ਰਹੇ ਸਨ, ਤਾਂ ਲੋਕਾਂ ਵੱਲੋਂ ਉਹਨਾਂ ਨੂੰ ਰਸਤੇ ਵਿੱਚ ਘੇਰ ਕੇ ਜਿਹੜਾ ਆਪਸੀ ਜਿਹੜਾ ਦੋਵਾਂ ਧਿਰਾਂ ਦੇ ਵਿੱਚ ਥੋੜ੍ਹਾ ਉੱਥੇ ਟਕਰਾਅ ਵੀ ਹੋਇਆ। ਤਾਂ ਇਸ ਟਕਰਾਅ ਦੇ ਵਿੱਚ ਕੁਝ ਜਿਹੜੇ ਜ਼ਖਮੀ ਹੋਏ ਨੇ ਆਪ ਦੋਨੋਂ ਧਿਰਾਂ ਦੇ ਲੋਕ। ਤਾਂ ਫਿਲਹਾਲ ਪੁਲਿਸ ਵੱਲੋਂ ਬਾਅਦ ਵਿੱਚ ਮੌਕੇ ਤੇ ਪਹੁੰਚ ਕੇ ਜਿਹੜਾ ਮਾਮਲੇ ਨੂੰ ਉੱਥੇ ਸ਼ਾਂਤ ਕਰਵਾਇਆ ਗਿਆ ਜੀ।
ਰਵਿੰਦਰ, ਜਿਹੜੀ ਤਸਵੀਰ ਅਸੀਂ ਦੇਖ ਰਹੇ ਹਾਂ, ਕੁਝ ਨਿਹੰਗ ਸਿੰਘਾਂ ਦੇ ਹੱਥਾਂ ਦੇ ਵਿੱਚ ਤਲਵਾਰਾਂ ਔਰ ਉਹ ਗੱਡੀ ਤੇ ਹਮਲਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਉਹ ਕੌਣ ਸਨ? ਉਹਨਾਂ ਦੀ ਗ੍ਰਿਫਤਾਰੀ ਜਾਂ ਕੋਈ ਪਰਚਾ ਦਰਜ ਹੋਇਆ ਇਸ ਮਾਮਲੇ ਦੇ ਵਿੱਚ?
ਜੀ, ਫਿਲਹਾਲ ਜਿਹੜਾ ਪੁਲਿਸ ਵੱਲੋਂ ਕੁਝ ਜਿਹੜੇ ਲੋਕ ਨੇ ਉਹਨਾਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ। ਤਾਂ ਫਿਲਹਾਲ ਜਿਹੜੇ ਦੋਨੋਂ ਜਿੱਥੇ ਜਿਹੜਾ ਟਕਰਾਅ ਦੋਨੋਂ ਧਿਰਾਂ ਦੇ ਜਿਹੜੇ ਕੁਝ ਜਿਹੜੇ ਲੋਕ ਉਹ ਜ਼ਖਮੀ ਹੋਏ ਨੇ, ਤਾਂ ਪੁਲਿਸ ਦਾ ਕਹਿਣਾ ਕਿ ਸਾਡੇ ਵੱਲੋਂ ਜਿਹੜਾ ਵੀ ਮਤਲਬ ਇਹਦੇ ਵਿੱਚ ਮੁਲਜ਼ਮ ਜਾਂ ਦੋਸ਼ੀ ਹੈਗਾ, ਉਹਨਾਂ ਦੇ ਖਿਲਾਫ ਜਿਹੜੀ ਸਖਤ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਜਿਨ੍ਹਾਂ ਦੀ ਗੱਡੀ ਤੇ ਹਮਲਾ ਹੋਇਆ, ਉਸ ਕਮੇਟੀ ਦੇ ਪ੍ਰਧਾਨ ਜਾਂ ਗੁਰਦੁਆਰਾ ਕਮੇਟੀ ਦੇ ਪ੍ਰਧਾਨ, ਉਹਨਾਂ ਦਾ ਕੁਝ ਕਹਿਣਾ, ਉਹਨਾਂ ਦਾ ਕੋਈ ਵਰਜਨ ਸਾਹਮਣੇ ਆਇਆ?
ਫਿਲਹਾਲ ਉਹਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਸਪਸ਼ਟੀਕਰਨ ਦਿੱਤਾ ਗਿਆ ਕਿ ਸਾਡੇ ਵੱਲੋਂ ਜਿਹੜੀ ਕਿ ਪੋਸਟਰ ਇਸ ਲਈ ਉਤਾਰੇ ਗਿਆ ਕਿਉਂਕਿ ਉੱਥੇ ਜੁੱਤੀਆਂ ਸਾਨੂੰ ਕੋਲ ਪਈਆਂ, ਤਾਂ ਕਿਤੇ ਨਾ ਕਿਤੇ ਜੁੱਤੀਆਂ ਦੇ ਲਾਗੇ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪੋਸਟਰ ਲੱਗੇ ਗਏ, ਉਹ ਤਾਂ ਕਰਕੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਉਹ ਪੋਸਟਰ ਉਤਰਵਾਏ ਸਨ। ਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਜੇ ਅਸੀਂ ਗਲਤ ਹਾਂ ਤਾਂ ਅਸੀਂ ਸੰਗਤਾਂ ਤੋਂ ਮਾਫੀ ਵੀ ਮੰਗ ਲੈਂਦੇ ਹਾਂ ਕਿ ਜੇ ਸਾਡੀ ਉਸ ਵਿੱਚ ਕੋਈ ਗਲਤੀ ਹੈ।
ਠੀਕ ਹੈ, ਸ਼ੁਕਰੀਆ ਰਵਿੰਦਰ। ਸੋ ਗੁਰਦੁਆਰਾ ਸਾਹਿਬ ਦੀ ਪ੍ਰਧਾਨ ਦੀ ਗੱਡੀ ਤੇ ਉਸ ਵੇਲੇ ਹਮਲਾ ਜਦੋਂ ਜੋੜ ਮੇਲੇ ਦੇ ਦੌਰਾਨ ਇੱਕ ਪੰਡਾਲ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਤਸਵੀਰ ਲੱਗੀ ਹੋਈ ਸੀ। ਉਸ ਤਸਵੀਰ ਨੂੰ ਹਟਾਉਣ ਦੇ ਕਾਰਨ ਇਹ ਮਾਮਲਾ ਪੂਰਾ ਤਲਖੀ ਦੇ ਵਿੱਚ ਆਇਆ। ਕਮੇਟੀ ਨੇ ਜ਼ਬਰਨ ਤਸਵੀਰ ਉਤਰਵਾਉਣ ਦੇ ਇਲਜ਼ਾਮ ਨੇ। ਸੋ ਕਮੇਟੀ ਤੇ ਇਲਜ਼ਾਮ ਨੇ ਕਿ ਜ਼ਬਰਦਸਤੀ ਉਸ ਤਸਵੀਰ ਨੂੰ ਉਤਾਰਿਆ ਗਿਆ, ਜਿਸ ਤੋਂ ਬਾਅਦ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਉੱਥੇ ਜਿਹੜੇ ਲੋਕ ਮੌਜੂਦ ਸਨ, ਉਹਨਾਂ ਦੇ ਵਿੱਚ ਤਲਖੀ ਦੇਖਣ ਨੂੰ ਮਿਲੀ। ਸੋ ਹੁਣ ਇਹ ਮੁੱਦਾ ਕੀ ਹੈ? ਫੋਟੋ ਲੱਗੀ ਹੋਣ ਦਾ ਮੁੱਦਾ ਜਾਂ ਫੋਟੋ ਨੂੰ ਜ਼ਬਰਦਸਤੀ ਉਤਰਵਾਉਣ ਦਾ ਮੁੱਦਾ? ਇਸ ਨੂੰ ਲੈ ਕੇ ਜ਼ਰੂਰ ਹੁਣ ਕੁਝ ਸਿੱਖ ਜਥੇਬੰਦੀਆਂ ਦੇ ਵੱਲੋਂ, ਧਾਰਮਿਕ ਜਥੇਬੰਦੀਆਂ ਦੇ ਵੱਲੋਂ ਇਤਰਾਜ਼ ਜ਼ਰੂਰ ਜਤਾਇਆ ਗਿਆ। ਜੋੜ ਮੇਲੇ ਦੇ ਦੌਰਾਨ ਇਹ ਹੰਗਾਮਾ ਹੋਇਆ। ਸੋ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਬੀਤੇ ਕੁਝ ਮਹੀਨਿਆਂ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ, ਸੋ ਤੁਹਾਨੂੰ ਯਾਦ ਹੋਵੇ ਸੁਲਤਾਨਪੁਰ ਲੋਧੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਮੌਕੇ, ਪ੍ਰਕਾਸ਼ ਦਿਹਾੜੇ ਮੌਕੇ ਵੀ ਇੱਕ ਤਸਵੀਰ ਅਜਿਹੀ ਦੇਖਣ ਨੂੰ ਮਿਲੀ ਸੀ। ਉਹ ਮੁੱਦਾ ਵੀ ਵਿਚਾਰ ਦੇ ਵਿੱਚ ਆਇਆ ਸੀ। ਬਾਅਦ ਵਿੱਚ ਭਾਵੇਂ ਸ਼੍ਰੋਮਣੀ ਅਕਾਲੀ, ਮਾਫ ਕਰਨਾ, ਭਾਵੇਂ ਉਸ ਤੋਂ ਬਾਅਦ ਚੋਂ ਐਸਜੀਪੀਸੀ ਦੇ ਵੱਲੋਂ ਵੀ ਉਸ ਦੇ ਲਈ ਇੱਕ ਕਮੇਟੀ ਬਣਾਈ ਗਈ, ਪਰ ਇੱਕ ਨਵਾਂ ਵਿਵਾਦ, ਪ੍ਰਧਾਨ ਦੀ ਗੱਡੀ ਦੇ ਉੱਤੇ ਹਮਲਾ ਹੋਣਾ, ਗ੍ਰਿਫਤਾਰੀ ਦੀ ਗੱਲ ਜ਼ਰੂਰ ਆਈ ਹੈ, ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇਹ ਭਰੀ ਭੀੜ ਦੇ ਵਿੱਚ ਗੱਡੀ ਤੇ ਹਮਲਾ, ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਦੀ ਇਹ ਗੱਡੀ ਹੈ। ਸੋ ਪਹੁਵਿੰਡ ਦੀਆਂ ਤਸਵੀਰਾਂ, ਜੋੜੇ ਗੰਢਣ ਦੀ ਸੇਵਾ ਜਿਹੜੀ ਚੱਲ ਰਹੀ ਸੀ ਜਿਸ ਟੈਂਟ ਦੇ ਵਿੱਚ, ਉਸ ਟੈਂਟ ਦੇ ਵਿੱਚ ਇਹ ਤਸਵੀਰ ਲੱਗੀ ਸੀ, ਉਸ ਤਸਵੀਰ ਤੇ ਹੀ ਵਿਵਾਦ ਹੋਇਆ। ਪਹਿਲਾਂ ਉਤਰਵਾਉਣ ਦੀ ਗੱਲ ਆਖੀ ਗਈ ਔਰ ਉਸ ਤੋਂ ਬਾਅਦ ਚ ਜਦੋਂ ਉਸ ਤਸਵੀਰ ਨੂੰ, ਜੋ ਅਜੇ ਤੱਕ ਜੋ ਜਾਣਕਾਰੀ ਹੁਣ ਤੱਕ ਸਮਝ ਆਈ ਹੈ, ਪ੍ਰਧਾਨ ਦੀ ਗੱਡੀ ਤੇ ਹਮਲਾ ਇਸੇ ਕਰਕੇ ਹੋਇਆ, ਫੋਟੋ ਜ਼ਬਰਦਸਤੀ ਉਤਰਵਾਈ ਗਈ। ਪਹਿਲਾਂ ਉਤਾਰਨ ਦੇ ਲਈ ਆਖਿਆ ਗਿਆ ਔਰ ਜਦੋਂ ਫੋਟੋ ਨਹੀਂ ਉਤਾਰੀ ਗਈ, ਉਸ ਤੋਂ ਬਾਅਦ ਵਿੱਚ ਜ਼ਬਰਦਸਤੀ ਉਸ ਫੋਟੋ ਨੂੰ ਉੱਥੋਂ ਦੀ ਉਤਾਰ ਦਿੱਤਾ ਗਿਆ। ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਇਸ ਵੇਲੇ ਫੋਨ ਲਾਈਨ ਤੇ ਜੁੜੇ ਹੋਏ ਨੇ। ਗਰੇਵਾਲ ਸਾਹਿਬ, ਸਵਾਗਤ ਕਰਨਾ ਚਾਹਾਂਗੇ। ਗਰੇਵਾਲ ਸਾਹਿਬ, ਆਵਾਜ਼ ਮਿਲ ਪਾ ਰਹੀ ਹੈ ਤੁਹਾਨੂੰ?
ਹਾਂਜੀ, ਮਿਲ ਰਹੀ ਹੈ।
ਗਰੇਵਾਲ ਸਾਹਿਬ, ਇੱਕ ਤਸਵੀਰ ਅਸੀਂ ਦੇਖੀ ਸੀ ਸੁਲਤਾਨਪੁਰ ਲੋਧੀ ਦੀ, ਦੂਜੀ ਤਸਵੀਰ ਅਸੀਂ ਦੇਖ ਰਹੇ ਹਾਂ ਪਹੁਵਿੰਡ ਤੋਂ। ਇਹ ਤਸਵੀਰਾਂ ਵਾਕਈ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਕਰਦੀਆਂ ਨੇ। ਤੁਸੀਂ ਇਸ ਖਬਰ ਤੇ ਪਹਿਲਾਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਵਿਵਾਦ ਪੈਦਾ ਕੀਤਾ ਗਿਆ। ਜਿਹੜਾ ਗੁਰਦੁਆਰਾ ਸਾਹਿਬ ਆ, ਉਹ ਕਿਸੇ ਦੀ ਜਗੀਰ ਨਹੀਂ ਹੁੰਦੀ ਗੁਰਦੁਆਰਾ ਸਾਰਿਆਂ ਦਾ ਸਾਂਝਾ ਹੁੰਦਾ ਤੇ ਸੰਤ ਭਿੰਡਰਾਂ ਵਾਲੇ ਜਿਹੜੇ ਕਿ ਇੱਕ ਧਾਰਮਿਕ ਆਗੂ ਦੇ ਤੌਰ ਤੇ ਮੰਨੇ ਜਾਂਦੇ ਆ।
ਜੀ। ਹਾਂਜੀ
ਠੀਕ ਹੈ, ਕੁਝ ਲੋਕ ਉਹਨਾਂ ਨੂੰ ਆਪਣੇ ਤੌਰ ਤੇ, ਸਰਕਾਰਾਂ ਉਹਨਾਂ ਨੂੰ ਆਪਣੇ ਤੌਰ ਤੇ ਇੱਕ ਬਾਗੀ ਦਾ ਨਾਮ ਦੇਣਗੀਆਂ, ਪਰ ਇਹ ਗੱਲਾਂ ਚੱਲਦੀਆਂ ਰਹਿੰਦੀਆਂ। ਜਿਹੜੇ ਸੱਤਾਧਾਰੀ ਲੋਕ ਹੁੰਦੇ ਆ, ਉਹਨਾਂ ਲਈ ਜਿਹੜੇ ਇਨਕਲਾਬੀ ਲੋਕ ਹੁੰਦੇ ਆ, ਉਹ ਉਹਨਾਂ ਨੂੰ ਉਹ ਵੱਖਰੀ ਨਿਗਾਹ ਨਾਲ ਦੇਖਦੇ ਆ। ਪਰ ਆਵਾਮ ਦੇ ਅੰਦਰ ਅੱਜ 40 ਸਾਲ ਹੋ ਗਏ ਨੇ, ਅੱਜ ਜਿਹੜੇ ਲੋਕ ਬਾਅਦ 'ਚ ਜੰਮੇ ਉਹਨਾਂ ਦੇ ਜਾਣ ਤੋਂ ਬਾਅਦ ਇਸ ਧਰਤੀ ਤੋਂ, ਉਹ ਵੀ ਅੱਜ ਉਹਨਾਂ ਦੇ ਉਪਾਸ਼ਕ ਨੇ। ਤੇ ਸਾਡੇ ਜਿਹੜੇ ਉਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੀ, ਉਹਨਾਂ ਦਾ ਜਿਹੜਾ ਨਜ਼ਰੀਆ ਸੀ ਉਹ ਗਲਤ ਸੀ।
ਜੀ,
ਦੇਖੋ, ਸੰਤ ਭਿੰਡਰਾਂ ਵਾਲੇ ਇੱਕ ਸੋਚ ਨੇ ਤੇ ਜਿਸ ਸੋਚ ਨੂੰ ਬਹੁਤ ਲੋਕ ਸਨਮਾਨ ਕਰਦੇ ਆ, ਤੇ ਸਾਨੂੰ ਐਸੇ ਵਿਵਾਦ ਵਿੱਚ ਪੈਣਾ ਨਹੀਂ ਚਾਹੀਦਾ।
ਜੀ।
ਕੋਈ ਇਹ ਜਿਹੜੀ ਗੱਲ ਉਹਨਾਂ ਨੇ ਕੀਤੀ ਆ, ਕੈਪਟਨ ਜਿਹੜੇ ਸੀਗੇ ਉੱਥੋਂ ਦੇ, ਜਿਹੜੇ ਗੁਰਦੁਆਰੇ ਦੇ ਪ੍ਰਧਾਨ ਬਣੇ, ਕਿਉਂਕਿ ਗੁਰਦੁਆਰੇ ਦੇ ਪ੍ਰਧਾਨ ਬਣਨ ਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਆਪਣੀ ਨੀਤੀ ਲਾਗੂ ਕਰੋਗੇ, ਤੁਸੀਂ ਸੰਗਤ ਦੀਆਂ ਭਾਵਨਾਵਾਂ ਦਾ ਸਤਿਕਾਰ ਕਰੋਗੇ।
ਜੀ ਜੀ।
ਸੋ ਇਸ ਕਰਕੇ ਜਿਹੜਾ ਵਿਵਾਦ ਉਹਨਾਂ ਨੇ ਖੁਦ ਪੈਦਾ ਕੀਤਾ, ਜਿਹੜਾ ਕਿ ਬਾਅਦ ਚ ਉਹਨਾਂ ਦੇ ਹਮਲਾ ਹੋਇਆ, ਮਾੜੀ ਗੱਲ ਆ ਚਲੋ, ਪਰ ਇਹ ਜਦੋਂ ਸੰਗਤਾਂ ਦੇ ਤੁਸੀਂ ਭਾਵਨਾ ਨੂੰ ਭੜਕਾਓਗੇ ਤੇ ਫਿਰ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੁੰਦੀ ਹੈ ਜੀ।
ਗਰੇਵਾਲ ਸਾਹਿਬ, ਦੋ ਚੀਜ਼ਾਂ ਨੇ। ਇਹ ਮਸਲਾ ਫੋਟੋ ਲੱਗਣ ਦਾ ਮਾਮਲਾ ਹੈ ਜਾਂ ਫੋਟੋ ਲਹਾਉਣ ਦਾ ਮਾਮਲਾ ਹੈ? ਦੋ ਗੱਲਾਂ ਨੇ ਇਸ ਗੱਲ ਦੇ ਵਿੱਚ।
ਨਹੀਂ, ਫੋਟੋ ਵੈਸੇ ਦੇਖੋ ਕਿ ਉਹ ਉੱਥੇ ਇੱਕ ਸਿੰਘ ਆ ਜਿਹੜਾ ਸੇਵਾ ਕਰ ਰਿਹਾ ਵਾ ਤੇ ਉਹਨੇ ਆਪਣੇ ਪੰਡਾਲ ਜਿਹੜਾ ਆਪਣਾ ਉਹਨੇ ਸਟਾਲ ਲਾਇਆ, ਉਹਦੇ ਉੱਥੇ ਤਸਵੀਰ ਲਾਈ ਆ ਤੇ ਤਸਵੀਰਾਂ ਤਾਂ ਗੁਰਦੁਆਰਾ ਸਾਹਿਬ 'ਚ ਵੀ ਲੱਗੀਆਂ।
ਜੀ।
ਸੰਤ ਮਹਾਂਪੁਰਸ਼ ਇੱਕ ਮਹਾਨ ਸੰਤ ਸਨ ਜਿਨ੍ਹਾਂ ਨੇ ਕੌਮ ਦੇ ਲਈ ਇੱਕ ਸੰਘਰਸ਼ ਲੜਿਆ ਤੇ ਸ਼ਹੀਦੀ ਪ੍ਰਾਪਤ ਕੀਤੀ ਆ, ਤੇ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਜਿਹੜਾ ਸਨਮਾਨ ਪ੍ਰਾਪਤ ਨੇ, ਸ਼ਹੀਦ ਦਾ ਦਰਜਾ ਪ੍ਰਾਪਤ ਆ, ਤੇ ਉਹ ਉਹਨਾਂ ਦੀ ਤਸਵੀਰ ਤਾਂ ਗੁਰਦੁਆਰਾ ਸਾਹਿਬ 'ਚ ਵੀ ਕੋਈ ਰੋਕ ਨਹੀਂ ਸਕਦਾ।
ਬਿਲਕੁਲ
ਸੋ ਇਹ ਗੱਲਾਂ ਜਿਹੜੀਆਂ ਪੈਦਾ ਹੋਈਆਂ, ਇਹ ਫੋਟੋ ਲੁਹਾਉਣ ਦਾ ਰੌਲਾ ਹੋਇਆ, ਕਿਉਂਕਿ ਫੋਟੋ ਅਸੀਂ ਕਹਿੰਦੇ ਨਹੀਂ ਲੱਗਣ ਦੇਵਾਂਗੇ।
ਜੀ।
ਸੋ ਇਹ ਗੱਲਾਂ ਗਲਤ ਆ, ਸਾਨੂੰ ਇਹਨਾਂ ਗੱਲਾਂ ਨੂੰ ਸਮਝਣਾ ਚਾਹੀਦਾ। ਇੱਥੇ ਕੋਈ ਡਿਕਟੇਟਰਸ਼ਿਪ ਨਹੀਂ ਹੈਗੀ, ਸੰਗਤਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਤੇ ਕਦਰ ਕਰਨੀ ਚਾਹੀਦੀ ਹੈ।
ਅੱਛਾ ਠੀਕ ਹੈ ਗਰੇਵਾਲ ਸਾਹਿਬ, ਮੰਨ ਲੈਂਦੇ ਆ ਜੋ ਹੋਇਆ ਉਹ ਗਲਤ ਹੋਇਆ, ਪਰ ਜਿਸ ਤਰੀਕੇ ਦੇ ਨਾਲ ਗੱਡੀ ਤੇ ਹਮਲਾ ਹੋਇਆ, ਕਿਸੇ ਦੀ ਜਾਨ ਵੀ ਜਾ ਸਕਦੀ ਸੀ, ਤੁਹਾਨੂੰ ਨਹੀਂ ਲੱਗਦਾ ਇਹ ਚੀਜ਼ ਗਲਤ ਹੈ, ਗੁੱਸਾ ਜਿਹੜਾ ਜ਼ਾਹਿਰ ਕਰਨਾ ਉਸ ਤੋਂ ਬਾਅਦ ਚੋਂ?
ਪ੍ਰਬੰਧਕ ਅਸਲ ਉਹੀ ਹੁੰਦਾ। ਮੈਂ ਉਹੀ ਗੱਲ ਕਹਿ ਰਿਹਾ ਨਾ ਜੀ ਕਿ ਭਾਵੇਂ ਕਿ ਇਹ ਜਿਹੜੀ ਤਸਵੀਰ ਹੈ ਜਿਹੜੀ ਉਹ ਮਾਰਕਟਾਈ ਹੋ ਰਹੀ ਹੈ ਜਾਂ ਗੱਡੀ ਤੇ ਹਮਲਾ ਹੋਇਆ, ਇਹਨੂੰ ਮੈਂ ਮਾੜੀ ਕਹਿਣਾ ਵਾ, ਪਰ ਹੁਣ ਜਦੋਂ ਤੁਸੀਂ ਜਜ਼ਬਾਤਾਂ ਨਾਲ ਖੇਡੋਗੇ ਤੇ ਫਿਰ ਇਸ ਤਰ੍ਹਾਂ ਦੀ ਸਥਿਤੀ ਜਿਹੜੀ ਆ ਉਹ ਸੁਭਾਵਿਕ ਬਣ ਜਾਂਦੀ ਹੈ। ਭਾਵੇਂ ਕਿ ਮੈਂ ਇਸ ਗੱਲ ਨੂੰ ਕੋਈ ਜਸਟੀਫਾਈ ਨਹੀਂ ਕਰਦਾ, ਪਰ ਹਾਲਾਤ ਜਿਹੜੇ ਤੁਸੀਂ ਆਪ ਪੈਦਾ ਕੀਤੇ, ਕੋਈ ਉੱਥੇ ਲੋਕਾਂ ਨੇ ਆ ਕੇ ਨਹੀਂ, ਕਿਉਂਕਿ ਜਿਹੜੇ ਹਾਲਾਤ 'ਚ ਤੁਸੀਂ ਉੱਥੇ ਗੱਲ ਕੀਤੀ ਆ, ਕੈਪਟਨ ਸਾਹਿਬ ਨੇ ਕੀਤੀ ਆ, ਉਹ ਉਹਨਾਂ ਦਾ ਨਜ਼ਰੀਆ ਜਿਹੜਾ ਸੀਗਾ ਤੇ ਉਸਨੇ ਇਸ ਗੱਲ ਦਾ ਭੜਕਾਹਟ ਪੈਦਾ ਕੀਤੀ।
ਜੀ,
ਇਹ ਸਾਨੂੰ ਨਹੀਂ ਕਰਨਾ ਚਾਹੀਦਾ, ਸਾਨੂੰ ਸਮਝਣਾ ਚਾਹੀਦਾ।
ਠੀਕ ਹੈ ਗਰੇਵਾਲ ਸਾਹਿਬ, ਯਾਦ ਹੋਵੇ ਤੁਹਾਨੂੰ ਜਦੋਂ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਜਿਹਾ ਹੀ ਕੁਝ ਮਾਮਲਾ ਸਾਹਮਣੇ ਆਇਆ ਸੀ ਤਾਂ ਉਸ ਵੇਲੇ ਐਸਜੀਪੀਸੀ ਨੇ ਬਾਅਦ ਵਿੱਚ ਕਮੇਟੀ ਜ਼ਰੂਰ ਬਣਾਈ, ਰਿਪੋਰਟ ਵੀ ਪਹੁੰਚ ਚੁੱਕੀ ਹੈ। ਹੁਣ ਇਸ ਮਾਮਲੇ ਦੇ ਵਿੱਚ ਕੀ ਐਸਜੀਪੀਸੀ ਦਖਲ ਦੇਵੇਗੀ?
ਦੇਖੋ, ਇਹ ਮਾਮਲਾ ਜਿਹੜਾ ਨਾ, ਇਹ ਮਾਮਲੇ ਦਾ ਤੇ ਉਸ ਮਾਮਲੇ ਦਾ ਫਰਕ ਹੈ। ਇਹ ਇੱਕ ਧਾਰਮਿਕ ਭਾਵਨਾਵਾਂ ਭੜਕੀਆਂ ਨੇ, ਉਹ ਦੋ ਤਰ੍ਹਾਂ ਦਾ।
ਪਰ ਇਹ ਮਸਲਾ ਵੀ ਤਾਂ ਧਾਰਮਿਕ ਹੈ ਗਰੇਵਾਲ ਸਾਹਿਬ।
ਨਹੀਂ ਜੀ, ਮਸਲਾ ਮੈਂ ਤਾਂ ਕਹਿਣਾ ਵੀ ਧਾਰਮਿਕ ਹੈ। ਇਹ ਧਾਰਮਿਕ ਮਸਲੇ ਨੂੰ ਕਿਉਂ ਇਸ ਤੇ ਵਿਵਾਦ ਕਿਉਂ ਪੈਦਾ ਕੀਤਾ ਗਿਆ? ਜਿਹੜੇ ਉੱਥੋਂ ਦੇ ਪ੍ਰਬੰਧਕ ਆ, ਉਹਨਾਂ ਨੇ ਇਹ ਗੱਲ ਕਿਉਂ ਬੋਲੀ ਕਿ ਮੈਂ ਨਹੀਂ ਤਸਵੀਰ ਲੱਗਣ ਦੇਵਾਂਗਾ? ਜਦੋਂ ਕਿ ਸੰਤ ਮਹਾਂਪੁਰਸ਼ ਜੀ ਅਕਾਲ ਤਖਤ ਸਾਹਿਬ ਤੋਂ ਵੱਡੇ ਤਾਂ ਅਸੀਂ ਹੋ ਨਹੀਂ ਗਏ। ਸਰਕਾਰਾਂ ਜੋ ਮਰਜ਼ੀ ਨਜ਼ਰੀਆ ਰੱਖਣ ਜਾਂ ਵਿਰੋਧੀ ਜੋ ਮਰਜ਼ੀ ਨਜ਼ਰੀਆ ਰੱਖਣ, ਸਾਡੀ ਧਾਰਮਿਕ ਜਿਹੜੀਆਂ ਸੰਸਥਾਵਾਂ ਉਹ ਤਾਂ ਅਕਾਲ ਤਖਤ ਸਾਹਿਬ ਦਾ ਸਨਮਾਨ ਕਰਦੀਆਂ। ਨਾਲੇ ਇਖਲਾਕੀ ਤੌਰ ਤੇ ਸਾਰੀ ਦੁਨੀਆ ਜਾਣਦੀ ਆ ਕਿ ਸੰਤਾਂ ਦੀ ਸ਼ਖਸੀਅਤ ਜਿਹੜੀ ਆ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਉਤਰੀ ਹੋਈ ਆ, ਜਿਹੜੀ ਸਿੱਖ ਕੌਮ ਦੇ ਲਈ ਆਪਣਾ ਹੀ ਆਸਥਾ ਰੱਖਦੇ ਆ। ਸੋ ਇਸ ਕਰਕੇ ਇਸ ਤਰ੍ਹਾਂ ਦੀ ਗੱਲ ਕਰਨੀ ਵੈਸੇ ਹੀ ਗਲਤ ਸੀ। ਇਹਨੂੰ ਕਿਸੇ ਵੀ ਤਰ੍ਹਾਂ ਸੁਲਤਾਨਪੁਰ ਲੋਧੀ ਸਾਹਿਬ ਦੇ ਗੁਰਦੁਆਰੇ ਦੇ ਨਾਲ ਨਹੀਂ ਜੋੜਿਆ ਜਾ ਸਕਦਾ।
ਅੱਛਾ, ਠੀਕ ਹੈ ਗਰੇਵਾਲ ਸਾਹਿਬ। ਗਰੇਵਾਲ ਸਾਹਿਬ,
ਮੈਂ ਜ਼ਿਕਰ ਕਰ ਰਿਹਾ ਕਿ ਉੱਥੇ ਵੀ ਟਕਰਾਅ ਨਹੀਂ ਸੀ ਪੈਦਾ ਹੋਇਆ। ਉੱਥੇ ਦੋ ਤਰ੍ਹਾਂ ਦਾ ਕਬਜ਼ੇ ਦਾ ਮਸਲਾ ਸੀਗਾ, ਪਰ ਉਹ ਤਾਂ ਸਰਕਾਰ ਨੇ ਜਾ ਕੇ ਦਖਲ ਦਿੱਤਾ, ਸਵੇਰੇ 4 ਵਜੇ ਜਾ ਕੇ ਤਾਬੜਤੋੜ ਗੋਲੀਆਂ ਚਲਾਈਆਂ। ਉੱਥੇ ਟਕਰਾਅ ਕੋਈ ਨਹੀਂ ਸੀ, ਟਕਰਾਅ ਸਰਕਾਰ ਨੇ ਕੀਤਾ। ਇਸ ਕਰਕੇ ਅਸੀਂ ਉਸ ਦੇ ਖਿਲਾਫ ਰਿਪੋਰਟ ਤਿਆਰ ਕੀਤੀ ਹੈ ਜੀ।
ਪਰ ਗਰੇਵਾਲ ਸਾਹਿਬ, ਇਸ ਮਾਮਲੇ 'ਚ ਤਾਂ ਕੋਈ ਸਿਆਸੀ ਹੱਥ ਨਹੀਂ ਹੈ, ਇਹ ਤਾਂ ਸਿਰਫ ਇੱਕ ਫੋਟੋ ਤੇ ਹੀ ਵਿਵਾਦ ਸੀ।
ਨਹੀਂ, ਮੈਂ ਤਾਂ ਕਹਿ ਰਿਹਾ ਨਾ ਜੀ, ਕਿਉਂਕਿ ਗੁਰਦੁਆਰੇ ਦੇ ਪ੍ਰਬੰਧਕ ਨੇ, ਉਹਨਾਂ ਦਾ ਕਹਿਣ ਦਾ ਅੰਦਾਜ਼ ਬੜਾ ਖਤਰਨਾਕ ਹੈ। ਕਹਿੰਦੇ ਮੈਂ ਨਹੀਂ ਲੱਗਣ ਦੇਵਾਂਗਾ ਆਰਡਰ ਕਰ ਰਹੇ ਨੇ ਜਦੋਂ ਕਿ ਸੰਗਤ ਜਿਹੜੀ ਆ ਉਹਨਾਂ ਨੂੰ ਬੇਨਤੀ ਕਰ ਰਹੀ। ਜਦੋਂ ਉਹ ਇਹ ਬੋਲੇ ਨੇ ਉਦੋਂ ਕੋਈ ਟਕਰਾਅ ਨਹੀਂ ਹੋਇਆ। ਉਸ ਤੋਂ ਬਾਅਦ ਜਦੋਂ ਸੰਗਤਾਂ 'ਚ ਰੋਸ ਪੈਦਾ ਹੋਇਆ, ਸੰਗਤਾਂ ਇਕੱਠੀਆਂ ਹੋਈਆਂ, ਉਸ ਤੋਂ ਬਾਅਦ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਨੇ। ਹਾਲਾਤ ਅਸੀਂ ਆਪ ਪੈਦਾ ਕੀਤੇ ਨੇ। ਜਿਹੜੇ ਪ੍ਰਬੰਧਕ ਹੁੰਦੇ ਨੇ ਉਹਨਾਂ ਦੀ ਜ਼ਿੰਮੇਵਾਰੀ ਬਹੁਤ ਬਹੁਤ ਵੱਡੀ ਹੁੰਦੀ ਹੈ। ਮੈਂ ਸਿੱਧੇ ਤੌਰ ਤੇ ਇਹ ਗੱਲ ਕਹਿ ਦਿਆਂ ਕਿ ਉਸ ਗੁਰਦੁਆਰੇ ਦੇ ਪ੍ਰਬੰਧਕ ਜਿਹੜੇ ਕੈਪਟਨ ਸਾਹਿਬ ਦੇ ਨਾਮ ਮੈਨੂੰ ਪਤਾ ਨਹੀਂ, ਉਹ ਖੁਦ ਇਸ ਸਾਰੇ ਹਾਲਾਤਾਂ ਦੇ ਜ਼ਿੰਮੇਵਾਰ ਨੇ।
ਗਰੇਵਾਲ ਸਾਹਿਬ, ਜੇ ਤੁਸੀਂ ਜ਼ਿੰਮੇਦਾਰ ਮੰਨਦੇ ਹੋ ਤਾਂ ਐਸਜੀਪੀਸੀ ਸਵਾਲ ਵੀ ਤਾਂ ਕਰ ਸਕਦੀ ਹੈ।
ਨਹੀਂ, ਅਸੀਂ ਤਾਂ ਸਵਾਲ ਕਰ ਰਹੇ, ਅਸੀਂ ਤਾਂ ਕਰਾਂਗੇ ਜੀ ਸਵਾਲ। ਹੁਣ ਤਾਂ ਸਾਰਾ ਕੁਝ ਜਦੋਂ ਉਹਨਾਂ ਨੇ ਆਪਣੇ ਆਪ ਹੀ ਸਾਰੀ ਸਥਿਤੀ ਵਿਗਾੜ ਲਈ, ਸਵਾਲ ਤਾਂ ਹੁਣ ਹੋਏਗਾ ਹੀ। ਹੁਣ ਤਾਂ ਜਿੰਨੇ ਜਿਹੜੇ ਹਾਲਾਤ ਬਣੇ ਆ, ਜੋ ਤਸਵੀਰ ਸਾਨੂੰ ਦਿਖਾਈ ਦਿੰਦੀ ਆ ਕਿ ਉੱਥੇ ਭੜਕਾਹਟ ਪੈਦਾ ਹੋਈ, ਉਹਨਾਂ ਦੀ ਗੱਡੀ ਤੇ ਤੋੜਿਆ ਗਿਆ ਜਾਂ ਕੁਝ ਵੀ ਗਿਆ, ਚਲੋ ਇਹ ਤਾਂ ਸਵਾਲ ਬਣੇਗਾ, ਪਰ ਉਸ ਸਮੇਂ ਦੀ ਸਥਿਤੀ ਨੂੰ ਸੰਭਾਲਣਾ ਤਾਂ ਉਹਨਾਂ ਦੀ ਜ਼ਿੰਮੇਵਾਰੀ ਸੀ ਨਾ ਜੀ, ਕਿਉਂਕਿ ਉਹ ਮੁਖੀ ਨੇ, ਉੱਥੋਂ ਦੇ ਪ੍ਰਬੰਧਕ ਨੇ।
ਠੀਕ ਹੈ, ਸ਼ੁਕਰੀਆ ਗਰੇਵਾਲ ਸਾਹਿਬ। ਸੋ ਇਹ ਸਨ ਸਾਡੇ ਨਾਲ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ, ਜਿਨ੍ਹਾਂ ਨੇ ਪੂਰੀ ਸਥਿਤੀ ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਤਾਂ ਕੀਤੀ ਹੈ, ਪਰ ਕਹਿੰਦੇ ਨੇ ਕਿ ਹਾਂ, ਸਵਾਲ ਜ਼ਰੂਰ ਹੋਵੇਗਾ। ਸੋ ਮਸਲਾ ਸੀ ਫੋਟੋ ਲਹਾਉਣ ਨੂੰ ਲੈ ਕੇ ਪ੍ਰਧਾਨ ਦੀ ਗੱਡੀ ਤੇ ਹਮਲਾ ਹੋਇਆ। ਦੱਸਿਆ ਜਾਂਦਾ ਇੱਕ ਪੰਡਾਲ ਦੇ ਵਿੱਚ ਜਿੱਥੇ ਸੇਵਾ ਚੱਲ ਰਹੀ ਸੀ, ਜੋੜ ਮੇਲੇ ਦਾ ਦਿਨ ਸੀ, ਉਸ ਵੇਲੇ ਸੰਗਤ ਸ਼ਰਧਾਲੂ ਉਸ ਵੇਲੇ ਪਹੁੰਚੀ ਹੋਈ ਸੀ, ਤਾਂ ਉਸੇ ਦੌਰਾਨ ਉਸ ਪੰਡਾਲ ਦੇ ਵਿੱਚ ਸੰਤ ਜਰਨੈਲ ਭਿੰਡਰਾਂਵਾਲਿਆਂ ਦੀ ਤਸਵੀਰ ਲੱਗੀ ਹੋਈ ਸੀ। ਉਸ ਫੋਟੋ ਨੂੰ, ਤਸਵੀਰ ਨੂੰ ਉਸ ਥਾਂ ਤੋਂ ਹਟਾਉਣ ਦੀ ਗੱਲ ਆਖੀ ਗਈ। ਜਦੋਂ ਨਹੀਂ ਹਟੀ ਤਾਂ ਉਸ ਨੂੰ ਜ਼ਬਰਦਸਤੀ ਹਟਾਇਆ ਗਿਆ, ਜਿਸ ਤੋਂ ਬਾਅਦ ਉੱਥੇ ਇਹ ਰੌਲਾ ਪਿਆ ਔਰ ਇਹ ਪੂਰੀ ਘਟਨਾ ਜਿਹੜੀ ਘਟੀ ਹੈ, ਗੁਰਦੁਆਰਾ ਪਹੁਵਿੰਡ ਸਾਹਿਬ ਦੇ ਪ੍ਰਧਾਨ ਦੀ ਗੱਡੀ ਤੇ ਹਮਲਾ ਹੋਇਆ, ਕਿਉਂਕਿ ਆਰਡਰ ਉਹਨਾਂ ਦੇ ਸਨ ਉਸ ਤਸਵੀਰ ਨੂੰ ਉੱਥੋਂ ਹਟਾਉਣ ਦੇ। ਹੁਣ ਮਸਲਾ ਸੀ ਫੋਟੋ ਲਵਾਉਣ ਦਾ, ਉਸੇ ਨੂੰ ਲੈ ਕੇ ਧਾਰਮਿਕ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਮੁੱਦਾ। ਸੋ ਇਸੇ ਦੇ ਨਾਲ ਜਿਹੜੀਆਂ ਭਾਵਨਾਵਾਂ ਜੁੜੀਆਂ ਹੋਈਆਂ ਸਨ, ਜਦੋਂ ਗੁੱਸਾ ਇਹਨਾਂ ਸ਼ਰਧਾਲੂਆਂ ਦਾ, ਇਹਨਾਂ ਸੰਗਤਾਂ ਦਾ ਫੁੱਟਿਆ, ਸੋ ਉਸ ਤੋਂ ਬਾਅਦ ਦੀ ਇਹ ਤਸਵੀਰ ਜਿਹੜੀ ਸਾਹਮਣੇ ਆਈ, ਜਦੋਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜਿਹੜੇ ਨੇ ਉਹ ਆਪਣੀ ਗੱਡੀ ਦੇ ਵਿੱਚ ਉਸ ਥਾਂ ਤੋਂ ਲੰਘ ਰਹੇ ਸਨ ਤਾਂ ਉੱਥੇ ਕੁਝ ਨੌਜਵਾਨਾਂ ਦੇ ਵੱਲੋਂ, ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨਿਹੰਗ ਸਿੰਘਾਂ ਦੇ ਹੱਥਾਂ ਤੇ ਤਲਵਾਰਾਂ ਜਿਹੜੀਆਂ ਦਿਖਾਈ ਦੇ ਰਹੀਆਂ ਨੇ, ਉਸ ਵਿੱਚ ਗੱਡੀ ਦੇ ਉੱਤੇ ਵਾਰ ਕੀਤੇ ਨੇ, ਗੱਡੀ ਦੇ ਸ਼ੀਸ਼ੇ ਤੱਕ ਭੰਨ ਦਿੱਤੇ ਗਏ। ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਸੀ, ਪਰ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੇ ਇਸ ਪੂਰੀ ਸਥਿਤੀ ਨੂੰ ਸਮਝਿਆ ਔਰ ਉਸ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਤੇ ਮੌਕੇ ਦੇ ਉੱਤੋਂ ਹੀ ਪ੍ਰਧਾਨ ਸਾਹਿਬ ਦੀ ਗੱਡੀ ਲੰਘਾ ਦਿੱਤੀ ਗਈ। ਪਰ ਹੁਣ ਮਾਮਲਾ ਇਸ ਵੇਲੇ ਐਸਜੀਪੀਸੀ ਦੇ ਧਿਆਨ ਦੇ ਵਿੱਚ ਵੀ ਹੈ। ਜ਼ਰੂਰ ਪ੍ਰਧਾਨ ਸਾਹਿਬ ਨੂੰ ਸਵਾਲ ਕੀਤੇ ਜਾਣਗੇ, ਕਿਉਂਕਿ ਇਹ ਧਾਰਮਿਕ ਮਸਲੇ ਦੇ ਉੱਤੇ ਕਿਸੇ ਵੀ ਤਰੀਕੇ ਦਾ ਕੋਈ ਵੀ ਸਿਆਸਤ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਮੁੱਦਾ ਜਿੱਥੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਜੁੜਿਆ, ਉਹਨਾਂ ਸ਼ਰਧਾਲੂਆਂ ਦੇ ਨਾਲ ਜੁੜਿਆ ਹੋਇਆ ਜਿਹੜੇ ਉਸ ਪੰਡਾਲ ਦੇ ਵਿੱਚ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਉਸ ਪੰਡਾਲ ਦੇ ਵਿੱਚ ਸੇਵਾ ਕੀਤੀ ਜਾ ਰਹੀ ਸੀ। ਪ੍ਰੀਤਿੰਦਰ ਸਿੰਘ ਡੀਐਸਪੀ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਤੇ ਬਣੇ ਹੋਏ ਨੇ। ਡੀਐਸਪੀ ਸਾਹਿਬ, ਸਵਾਗਤ ਕਰਨਾ ਚਾਹਾਂਗੇ Daily Post Punjab Haryana Himachal ਤੇ।
ਧੰਨਵਾਦ ਜੀ।
ਡੀਐਸਪੀ ਸਾਹਿਬ, ਪੁੱਛਣਾ ਚਾਹਾਂਗੇ ਮਸਲਾ ਹੋਇਆ ਕੀ ਸੀ ਐਕਚੁਅਲ ਦੇ ਵਿੱਚ, ਹੁਣ ਤੱਕ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ?
ਮਸਲਾ ਸੀਗਾ ਜੀ, 26 ਜਨਵਰੀ ਨੂੰ ਕੁਝ ਸਿੱਖ ਸੰਗਤਾਂ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ ਪਹੁਵਿੰਡ ਗੁਰਦੁਆਰਾ ਉਹਨਾਂ ਦੇ ਜਨਮ ਸਥਾਨ ਉੱਥੇ ਮਨਾਇਆ ਜਾ ਰਿਹਾ ਸੀ ਤੇ ਉਹ ਟੈਂਟ ਲਗਾ ਕੇ ਜਿਹੜੀ ਬੂਟਾਂ ਦੀ ਸੇਵਾ ਕਰਦੇ ਸੀ।
ਜੀ,
ਐਕਚੁਅਲੀ ਜਿਹੜਾ ਟੈਂਟ ਲੱਗਾ ਸੀ ਉਹ ਰਸਤੇ ਦੇ ਵਿੱਚ ਹੀ ਤੇ ਜਿਹੜੇ ਪ੍ਰਬੰਧਕ ਕਮੇਟੀ ਵਾਲੇ ਉਹਨਾਂ ਨੇ ਕਿਹਾ ਵੀ ਤੁਸੀਂ ਰਸਤੇ ਦੇ ਵਿੱਚੋਂ ਸਾਈਡ ਤੇ ਟੈਂਟ ਲੈ ਜਾਓ ਜਾਂ ਜਿੱਥੇ ਜੋੜਾ ਘਰ ਆ ਉੱਥੇ ਟੈਂਟ ਲੈ ਜਾਓ, ਤਾਂ ਕਿ ਆਉਣ ਜਾਣ ਵਾਲੀ ਸੰਗਤ ਨੂੰ ਕੋਈ ਵਿਘਨ ਨਾ ਪਵੇ
ਜੀ, ਜੀ।
ਤੇ ਉੱਥੇ ਉਹਨਾਂ ਨੇ ਨੈਚੁਰਲੀ ਇੱਕ ਨਾ ਜਿਹੜੀ ਫੋਟੋ ਨੇ ਸੰਤ ਭਿੰਡਰਾਂਵਾਲੇ ਜੀ ਦੀ ਲਗਾਈ ਹੋਈ ਸੀ ਜਦੋਂ ਟੈਂਟ ਹਟਾਉਣ ਨੂੰ ਕਿਹਾ ਤੇ ਫੋਟੋ ਵੀ ਉਤਾਰਨੀ ਪੈਣੀ ਸੀ ਉਹ ਕੋਈ ਸ਼ਰਾਰਤੀ ਵਿਅਕਤੀ ਨੇ ਉਹਨਾਂ ਕੀ ਕਲਿੱਪ ਬਣਾ ਲਿਆ ਜਿੱਥੇ ਉਹ ਕਹਿੰਦੇ ਵੀ ਫੋਟੋ ਵੀ ਨਹੀਂ ਲੱਗਣ ਦੇਣੀ ਤੇ ਇੱਥੇ ਤੁਹਾਡਾ ਟੈਂਟ ਵੀ ਨਹੀਂ ਲੱਗਣ ਦੇਣਾ ਇਸ ਵਿਸ਼ੇ ਨੂੰ ਲੈ ਕੇ 26 ਤਰੀਕ ਨੂੰ, ਜਦੋਂ ਕਿ ਮੇਲਾ ਪੂਰੇ ਜ਼ੋਰਾਂ ਤੇ ਸੀਗਾ, 26 ਤੇ 27 ਤਰੀਕ ਨੂੰ ਬਹੁਤ ਜ਼ਿਆਦਾ ਸੰਗਤ ਹੁੰਦੀਆਂ ਨੇ।
ਜੀ, ਜੀ। ਜੀ। ਹਾਂਜੀ।
ਉਹ ਜਦੋਂ ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਵੀ ਆਇਆ ਤੇ ਸਿੱਖ ਸੰਗਤਾਂ ਦੇ ਧਿਆਨ 'ਚ ਵੀ ਆਇਆ, ਉਦੋਂ ਬੈਠ ਕੇ ਮੈਟਰ ਜਿਹੜਾ ਉਸੇ ਦਿਨ ਹੀ ਸੌਰਟ ਆਊਟ ਹੋ ਗਿਆ ਸੀ ਇੱਕ 27 28 ਤਰੀਕ ਨੂੰ ਇੱਕ ਵੀਡੀਓ ਵਾਇਰਲ ਜਿਹੜੀ ਉਹ ਜਿਹੜੀ ਉੱਥੋਂ ਦੀ ਬਣਾ ਕੇ ਕਿਸੇ ਵਿਅਕਤੀ ਨੇ ਸੋਸ਼ਲ ਮੀਡੀਆ ਤੇ ਪਾਤੀ ਤੇ ਬਿਨਾਂ ਵਿਚਾਰ ਕੀਤਿਆਂ, ਬਿਨਾਂ ਤਸਦੀਕ ਕੀਤਿਆਂ ਵੀ ਇਹਦਾ ਮੈਟਰ ਜਿਹੜੀ ਆਲਰੇਡੀ ਸੌਰਟ ਆਊਟ ਹੋ ਚੁੱਕੀ ਆ, ਕੁਝ ਸਿੱਖ ਸੰਗਤਾਂ ਜਿਹੜੀਆਂ ਇੱਥੇ ਇਕੱਠੀਆਂ ਹੋ ਗਈਆਂ ਕਿਉਂਕਿ ਮੇਲਾ ਆਲਰੇਡੀ ਚੱਲਦਾ ਸੀ।
ਜੀ। ਹਾਂਜੀ।
ਤੇ ਉਹਨਾਂ ਨੇ ਇੱਕ ਮੰਗ ਪੱਤਰ ਵੀ ਦਿੱਤਾ। ਮੰਗ ਪੱਤਰ ਉਪਰੰਤ ਦੋਵੇਂ ਧਿਰਾਂ ਆਪਸ ਵਿੱਚ ਜਾਣ ਲੱਗੀਆਂ ਤੇ ਕੁਝ ਸ਼ਰਾਰਤੀ ਵਿਅਕਤੀਆਂ ਨੇ ਜਿਹੜੇ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਉਹਨਾਂ ਦੇ ਮਤਲਬ ਕਿ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਹਨੂੰ ਬਚਾਅ ਵਾਸਤੇ ਪੁਲਿਸ ਨੇ ਵੀ ਆਪਣਾ ਜਿਹੜਾ ਅਹਿਮ ਰੋਲ ਅਦਾ ਕੀਤਾ ਜੀ।
ਹਾਂਜੀ।
ਤੇ ਪਰੰਤੂ ਇਹਦੀ ਧਾਰਮਿਕ ਵਿਸ਼ੇ ਦੀ ਗੰਭੀਰਤਾ ਨੂੰ ਧਿਆਨ 'ਚ ਰੱਖਦੇ ਹੋਏ ਦੋਵੇਂ ਤਰ੍ਹਾਂ ਦਾ ਬੈਠ ਕੇ ਕੱਲ ਫਿਰ ਇਹ ਮੈਟਰ ਜਿਹੜਾ ਸੌਰਟ ਆਊਟ ਹੋ ਗਿਆ ਸੀ।
ਠੀਕ ਹੈ, ਯਾਨੀ ਕਿ ਮਸਲਾ ਜਿਹੜਾ ਸੀ ਸਿਰਫ ਟੈਂਟ ਨੂੰ ਦੂਜੀ ਥਾਂ ਤੇ ਲਗਾਉਣ ਦਾ ਸੀ, ਫੋਟੋ ਦੇ ਨਾਲ ਕੋਈ ਵਿਵਾਦ ਨਹੀਂ ਸੀ।
ਬਿਲਕੁਲ ਜੀ। ਫੋਟੋ ਨਾਲ ਵਿਵਾਦ ਉਦੋਂ ਬਣ ਗਿਆ ਨਾ ਜੀ ਜਦੋਂ ਉਨੀ ਕੁ ਕਲਿੱਪ ਕੱਟ ਕੇ ਕਿਸੇ ਵਿਅਕਤੀ ਨੇ ਸੋਸ਼ਲ ਮੀਡੀਆ ਤੇ ਪਾਤੀ।
ਉਸ ਵਿਅਕਤੀ ਤੇ ਗ੍ਰਿਫਤਾਰੀ ਹੋਈ ਹੈ, ਉਸ ਦੀ ਆਇਡੈਂਟੀਫਿਕੇਸ਼ਨ ਹੋ ਚੁੱਕੀ ਹੈ?
ਅਸੀਂ ਕਰ ਰਹੇ ਹਾਂ ਜੀ ਉਹਦੀ ਆਇਡੈਂਟੀਫਿਕੇਸ਼ਨ, ਉਹਨੇ ਕਿਸ ਫੇਸਬੁੱਕ ਤੋਂ ਪਾਈ ਹੈ ਪਹਿਲਾਂ ਤਾਂ।
ਕਿਸੇ ਦੀ ਗ੍ਰਿਫਤਾਰੀ?
ਨਹੀਂ, ਹਜੇ ਗ੍ਰਿਫਤਾਰੀ ਕੋਈ ਨਹੀਂ, ਕਿਉਂਕਿ ਮੈਟਰ ਦੋਵਾਂ ਧਿਰਾਂ ਵਿੱਚ ਬੈਠ ਕੇ ਜਿਹੜਾ ਸੌਰਟ ਆਊਟ ਹੋ ਗਿਆ।
ਮਤਲਬ ਪ੍ਰਧਾਨ ਸਾਹਿਬ ਵੱਲੋਂ ਕੋਈ ਵੀ ਸ਼ਿਕਾਇਤ ਨਹੀਂ ਕੀਤੀ ਗਈ ਇਸ ਬਾਬਤ?
ਨਹੀਂ, ਹਜੇ ਨਹੀਂ ਜੀ।
ਠੀਕ ਹੈ, ਸ਼ੁਕਰੀਆ ਪ੍ਰੀਤਿੰਦਰ ਜੀ। ਸੋ ਇਹ ਸਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤਿੰਦਰ ਸਿੰਘ, ਜਿਨ੍ਹਾਂ ਨੇ ਪੂਰੀ ਇਹ ਗੱਲ ਕਲੀਅਰ ਕੀਤੀ ਹੈ ਕਿ ਮਾਮਲਾ ਜੋੜ ਮੇਲੇ ਦਾ ਹੀ ਹੈ। ਉਸ ਦੌਰਾਨ ਹੋਇਆ ਕੀ ਸੀ ਐਕਚੁਅਲ ਦੇ ਵਿੱਚ, ਜਿਹੜਾ ਪੰਡਾਲ ਲੱਗਿਆ ਹੋਇਆ ਸੀ ਸੜਕ ਵਿਚਾਲੇ ਲੱਗਿਆ ਹੋਇਆ ਸੀ ਤੇ ਉਸ ਵੇਲੇ ਇਹ ਪ੍ਰਧਾਨ ਸਾਹਿਬ ਜੋ ਡੀਐਸਪੀ ਸਾਹਿਬ ਉਹਨਾਂ ਦਾ ਕਹਿਣਾ ਹੈ ਕਿ ਪ੍ਰਧਾਨ ਸਾਹਿਬ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਇਹ ਪੰਡਾਲ ਨੂੰ ਤੁਸੀਂ ਥੋੜਾ ਜਿਹਾ ਪਿੱਛੇ ਕਰ ਲਓ, ਤਾਂ ਉਸ ਦੌਰਾਨ ਉਸ ਪੰਡਾਲ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਤਸਵੀਰ ਲੱਗੀ ਹੋਈ ਸੀ। ਜੇ ਟੈਂਟ ਉਤਰਦਾ ਤਾਂ ਉਹ ਤਸਵੀਰ ਵੀ ਉਤਰਨੀ ਸੀ ਔਰ ਉਹਨਾਂ ਦਾ ਕਹਿਣਾ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਓਨੀ ਕੁ ਕਲਿੱਪ ਕੱਟ ਕੇ ਜਿਹੜੀ ਕੀ ਹੈ ਸੋਸ਼ਲ ਮੀਡੀਆ ਤੇ ਚਾੜ੍ਹ ਦਿੱਤੀ ਗਈ, ਜਿਸ ਤੋਂ ਬਾਅਦ ਇਹ ਪੂਰਾ ਵਿਵਾਦ ਭਖਿਆ। ਮਸਲਾ ਫੋਟੋ ਨੂੰ ਉਤਾਰਨ ਦਾ ਨਹੀਂ ਸੀ, ਉਸ ਤੋਂ ਪਹਿਲਾਂ ਹੀ ਇਹ ਜਿਹੜਾ ਵਿਵਾਦ ਸੀ ਸੁਲਝ ਚੁੱਕਿਆ ਸੀ। ਸ਼ਰਧਾਲੂਆਂ ਨੂੰ ਲੈ ਕੇ ਜਿਨ੍ਹਾਂ ਨੇ ਫੋਟੋ ਲਗਾਈ ਸੀ ਉਹ ਵੀ, ਜਿਨ੍ਹਾਂ ਨੇ ਪੰਡਾਲ ਲਗਾਇਆ ਸੀ ਉਹ ਵੀ, ਤੇ ਦੂਜੇ ਪਾਸੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ। ਸੋ ਇਹ ਵਿਵਾਦ ਸੁਲਝ ਚੁੱਕਿਆ, ਪਰ ਫਿਲਹਾਲ ਕਾਰਵਾਈ ਕੀਤੀ ਜਾ ਰਹੀ ਹੈ ਕਿਉਂਕਿ ਮਾਮਲਾ ਇਸ ਵੇਲੇ ਮੀਡੀਆ ਦੇ ਵਿੱਚ ਆ ਚੁੱਕਿਆ ਸੀ।